ਅਨਿਲ ਜੋਸ਼ੀ ਕਾਂਗਰਸ 'ਚ ਸ਼ਾਮਲ ਹੋਣ ਜਾ ਰਹੇ ਨੇ, ਅਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ। ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਤਸਵੀਰ ਸਾਹਮਣੇ ਆਉਂਦੀ ਹੈ ਤੇ ਭਲਕੇ ਇੱਕ ਮੀਟਿੰਗ ਕਾਂਗਰਸ ਦੀ ਹੋਣ ਜਾ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਉਹ ਕਾਂਗਰਸ 'ਚ ਸ਼ਾਮਲ ਹੋ ਜਾਣਗੇ। ਪਰ ਕਿਉਂ, ਅਜਿਹਾ ਕੀ ਹੋਇਆ ਕਿ ਅਨਿਲ ਜੋਸ਼ੀ ਹੁਣ ਕਾਂਗਰਸ 'ਚ ਸ਼ਾਮਲ ਹੋਣ ਲੱਗੇ ਨੇ, ਇਸ ਬਾਰੇ ਚਰਚਾ ਕਰਾਂਗੇ। ਬੀਬੀ ਸਤਵੰਤ ਕੌਰ ਨੇ ਪੰਥਕ ਏਕਤਾ ਦੀ ਗੱਲ ਕੀਤੀ ਹੈ, ਕਿਹੜੀ ਏਕਤਾ ਉਹ ਚਾਹੁੰਦੇ ਨੇ ਕਿ ਵਾਰਿਸ ਪੰਜਾਬ ਦੇ ਤਾਂ ਪਹਿਲਾਂ ਹੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਹੀ ਨੇ, ਤੇ ਕੀ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਜੋ ਉਹਨਾਂ ਵੱਲ ਇਸ਼ਾਰਾ ਹੈ, ਕਿਹੜੀ ਏਕਤਾ, ਕਿਹੜਾ ਇੱਕ ਸਾਂਝਾ ਪਲੇਟਫਾਰਮ ਉਸਾਰਨ ਦੀ ਬੀਬੀ ਸਤਵੰਤ ਕੌਰ ਦੇ ਵੱਲੋਂ ਗੱਲ ਕੀਤੀ ਜਾ ਰਹੀ ਹੈ, ਇਸ ਬਾਰੇ ਵੀ ਚਰਚਾ ਕਰਾਂਗੇ। ਤੇ ਸੰਦੀਪ ਸੰਨੀ ਜੋ ਨੇ, ਜਿਨ੍ਹਾਂ ਦੀਆਂ ਪਿਛਲੇ ਦਿਨੀ ਚਰਚਾਵਾਂ ਚੱਲ ਰਹੀਆਂ ਸਨ ਕਿ ਉਹ ਸਿਆਸਤ 'ਚ ਐਂਟਰੀ ਕਰਨ ਜਾ ਰਹੇ ਨੇ ਤੇ ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵੱਡਾ ਐਲਾਨ ਕੀਤਾ, ਇਸ ਬਾਰੇ ਵੀ ਗੱਲਬਾਤ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਪੰਜਾਬ ਦੀ ਸਿਆਸਤ 'ਚ ਅੱਜ ਹਲਚਲ ਹੋਈ ਜਦੋਂ ਇਹ ਚਰਚਾਵਾਂ ਚੱਲੀਆਂ ਕਿ ਅਨਿਲ ਜੋਸ਼ੀ ਹੁਣ ਕਾਂਗਰਸ 'ਚ ਸ਼ਾਮਲ ਹੋਣ ਜਾ ਰਹੇ ਨੇ। ਅਜਿਹਾ ਕੀ ਹੋ ਗਿਆ ਕਿ ਹੁਣ ਅਨਿਲ ਜੋਸ਼ੀ ਕਾਂਗਰਸ 'ਚ ਆਉਣ ਨੂੰ ਫਿਰ ਰਹੇ ਨੇ?
ਜਿੱਥੋਂ ਤੱਕ ਬਕਾਇਦਾ ਤੌਰ ਤੇ ਅਨਿਲ ਜੋਸ਼ੀ ਦੀ ਗੱਲ ਕਰਦੇ ਆ, ਕੋਈ ਏਡੀ ਵੱਡਾ ਕੋਈ ਲੀਡਰ ਨਹੀਂ ਹੈਗਾ ਵੀ ਜਿਹਦੀ ਬੜੀ ਸੇ ਹੋਵੇ ਤੇ ਬੜਾ ਉਹਦੇ ਕੋਲ ਵੋਟ ਬੈਂਕ ਤਕੜਾ ਹੋਵੇ।
ਜੀ।
ਅਨਿਲ ਜੋਸ਼ੀ ਨੇ ਬਕਾਇਦਾ ਤੌਰ ਤੇ ਕੌਂਸਲ ਤੋਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਸੀ, ਮੁੜ ਕੇ ਨਵਜੋਤ ਸਿੰਘ ਸਿੱਧੂ ਦਾ ਸ਼ਿਸ਼ ਬਣ ਗਿਆ ਤੇ ਉਹਦੇ ਇਸ਼ਾਰਿਆਂ ਤੇ ਨੱਚਣਾ ਸ਼ੁਰੂ ਕਰ ਦਿੱਤਾ, ਤੇ ਜਦੋਂ ਉਹਦੇ ਇਸ਼ਾਰੇ ਨੱਚਣ ਕੀਤਾ ਤੇ ਨਵਜੋਤ ਸਿੰਘ ਸਿੱਧੂ ਨਵਜੋਤ ਸਿੱਧੂ ਨੇ ਫਿਰ ਇਹਦੀ ਬੜੀ ਮਦਦ ਕੀਤੀ।
ਜੀ।
ਨਵਜੋਤ ਸਿੰਘ ਸਿੱਧੂ ਨੇ ਹਲਕਾ ਅੰਮ੍ਰਿਤਸਰ ਨਾਰਥ ਤੋਂ ਪਹਿਲਾਂ ਦੋ ਹਜ਼ਾਰ ਸੱਤ ਤੇ ਫਿਰ ਦੋ ਹਜ਼ਾਰ ਬਾਰਾਂ ਦੀ ਟਿਕਟ ਦੇ ਸੀ, ਉਹਨੇ ਦਵਾਈ ਸੀ ਤੇ ਟਿਕਟ ਦਵਾਈ ਸੀ। ਪਹਿਲੀ ਵਾਰੀ ਇਹ ਟੈਨਿਓਰ ਚ ਪਾਰਲੀਮੈਂਟ ਸੈਕਟਰੀ ਬਣਿਆ ਤੇ ਦੂਸਰੀ ਵਾਰੀ ਇਹ ਮੰਤਰੀ ਬਣਿਆ, ਲੋਕਲ ਬਾਡੀ ਮੰਤਰੀ ਜਿਹਨੂੰ ਕਹਿੰਦੇ ਆ ਵੀ ਸਰਕਾਰ 'ਚ ਸਰਕਾਰ ਹੁੰਦੀ ਹੈ। ਇਹਦੇ ਤੇ ਦੋਸ਼ ਲੱਗੇ ਸੀ ਵੀ ਇਹਨੇ ਜਿਹੜੀਆਂ ਇੰਟਰਲੋਕਿੰਗ ਟਾਈਲਸ ਦੀਆਂ ਸੜਕਾਂ ਬਣ ਰਹੀਆਂ ਨੇ, ਗਲੀਆਂ ਬਣ ਰਹੀਆਂ ਨੇ, ਉਹ ਇਹਦੀ ਆਪਣੀ ਫੈਕਟਰੀ ਆ, ਕਿਸੇ ਭਤੀਜੇ ਨੂੰ ਲਵਾ ਦਿੱਤੀ ਹੈ, ਭਰਾ ਨੂੰ ਦਿੱਤੀ, ਉੱਥੋਂ ਇੱਟਾਂ ਆਉਂਦੀਆਂ ਨੇ ਤੇ ਉਹ ਲੱਗ ਰਹੀਆਂ।
ਜੀ।
ਚਲੋ ਇਹੋ ਜਿਹੇ ਦੋਸ਼ ਤੇ ਚੱਲਦੇ ਰਹਿੰਦੇ ਨੇ, ਲੇਕਿਨ ਮੈਂ ਇਹ ਗੱਲ ਕਹਿ ਦਿਆਂ ਵੀ ਵਾਕਿਆ ਹੀ ਇਹਨੇ ਇੱਕ ਵੱਡਾ ਕਾਰਜ ਕੀਤਾ ਸੀ ਆਪਣੇ ਹਲਕੇ ਦੇ ਵਿੱਚ। ਇੱਕ ਗੰਦਾ ਨਾਲਾ ਸੀ ਜਿਹਦੇ ਪਾਸੇ ਮੂੰਹ ਨਹੀਂ ਸੀ ਕਰਦਾ, ਇਹਨੇ ਸਫਾਈ ਕਰਾ ਕੇ ਉਹਨੂੰ ਢੱਕ ਕੇ ਤੇ ਸੜਕ ਬਣਾਤੀ ਸੀ, ਲੋਕਾਂ ਦੇ ਆਵਾਜਾਈ ਦਾ ਰਸਤਾ ਬਣਾਤਾ ਸੀ।
ਜਿਹੜੇ ਕੰਢੇ ਕੰਢੇ ਲੋਕ ਬੈਠੇ ਸੀ, ਬਦਬੂ ਮਾਰਦੀ ਸੀ, ਉਹਨਾਂ ਨੂੰ ਰਾਹਤ ਮਿਲੀ ਸੀ ਤੇ ਉਹਨਾਂ ਦੀ ਜ਼ਮੀਨ ਜਿਹਦੀ ਪੰਜ ਹਜ਼ਾਰ ਗਜ਼ ਸੀਗੀ, ਉਹ ਜਿਹੜੀ ਸੀ ਲੱਖ ਰੁਪਏ ਗਜ਼ ਹੋ ਗਈ। ਉਹਨਾਂ ਵਾਸਤੇ ਇਹ ਰੱਬ ਸੀਗਾ।
ਜੀ।
ਤੇ ਦੋ ਹਜ਼ਾਰ ਸਤਾਰਾਂ ਜਦੋਂ ਇਲੈਕਸ਼ਨ ਲੜਦਾ ਵਾ ਤੇ ਚੌਦਾਂ ਹਜ਼ਾਰ ਵੋਟਾਂ ਨਾਲ ਇਹ ਹਾਰ ਜਾਂਦਾ ਵਾ ਇਲੈਕਸ਼ਨ। ਉਦੋਂ ਨਵਜੋਤ ਸਿੰਘ ਸਿੱਧੂ ਹੋਰੀ ਕਾਂਗਰਸ ਆ ਚੁੱਕੇ ਸੀ। ਨਵਜੋਤ ਸਿੰਘ ਸਿੱਧੂ ਨੇ ਬਕਾਇਦਾ ਤੌਰ ਤੇ ਅੰਮ੍ਰਿਤਸਰ ਨਾਰਥ ਤੋਂ ਕਾਂਗਰਸ ਤੋਂ ਸੀਟ ਲੜੀ ਸੀ, ਜਿੱਤੇ ਸੀ, ਪੂਨ ਸੌਰੀ ਈਸਟ ਤੋਂ ਚੋਣ ਲੜੀ, ਜਿੱਤੇ ਸੀ ਉਦੋਂ। ਤੇ ਨਵਜੋਤ ਸਿੰਘ ਸਿੱਧੂ ਮੁੜ ਕੇ ਇਹਦੇ ਖਿਲਾਫ ਹੋ ਗਏ ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਇਹਨੂੰ ਕਾਲਾ ਬਾਹਮਣ ਕਿਹਾ ਸੀਗਾ ਤੇ ਬ੍ਰਾਹਮਣ ਭਾਈਚਾਰੇ ਨੇ ਬੜਾ ਨੋਟਿਸ ਲਿਆ ਸੀ ਤੇ ਫਿਰ ਸਿੱਧੂ ਸਾਹਿਬ ਨੂੰ ਬਕਾਇਦਾ ਤੌਰ ਤੇ ਨੰਬਰ ਮੰਦਰ ਜਾ ਕੇ ਮਾਫੀ ਮੰਗਣੀ ਸੀ। ਮੈਂ ਇੱਕ ਵਿਅਕਤੀ ਦੀ ਗੱਲ ਕੀਤੀ ਜਿਹੜਾ ਸਿਆਸੀ ਵਿਅਕਤੀ ਹੈ ਜਿਹੜਾ ਤੁਹਾਡੇ ਤੇ ਉਸ ਤੋਂ ਬਾਅਦ ਇਹਨੇ ਦੋ ਹਜ਼ਾਰ ਚੌਵੀ ਚ ਬਕਾਇਦਾ ਤੌਰ ਤੇ ਇਲੈਕਸ਼ਨ ਅਕਾਲੀ ਦਲ ਵੱਲੋਂ ਲੜੀ, ਐਮਪੀ ਜ਼ਬਤ ਹੋਈ ਸੀ ਇਹਦੀ।
ਜੀ।
ਅਕਾਲੀ ਦਲ ਚਲਾ ਗਿਆ, ਪਹਿਲਾਂ ਬੀਜੇਪੀ ਚ, ਫਿਰ ਅਕਾਲੀ ਦਲ ਚ। ਅਕਾਲੀ ਦਲ ਦੇ ਵਿੱਚ ਜਿਹੜਾ ਸੀ ਇਹਨੂੰ ਮੀਤ ਪ੍ਰਧਾਨ ਵੀ ਬਣਾਇਆ ਗਿਆ ਤੇ ਪਿੱਛੇ ਜੇ ਅਕਾਲੀ ਦਲ ਛੱਡ ਦਿੱਤਾ, ਮੁੜ ਕੇ SukhbirSinghBadal ਦੇ ਘਰ ਆਉਂਦੇ, ਫਿਰ ਸ਼ਾਮਲ ਕਰ ਲੈਂਦੇ ਆ, ਫਿਰ ਛੱਡ ਦਿੰਦਾ ਪੰਦਰਾਂ ਵੀਹ ਦਿਨ ਬਾਅਦ। ਮੇਰਾ ਕੋਈ ਇਲਾਕਾ ਦਿੱਕਾ ਨਹੀਂ ਬੰਦਾ ਹੈਗਾ ਜੀ।
ਹੂੰ।
ਮਹਿਸੂਸ ਕੀਤਾ ਜਾ ਰਿਹਾ ਸੀ ਵੀ ਅਨਿਲ ਜੋਸ਼ੀ ਜਿਹੜਾ ਵਾ ਹੁਣ ਬੀਜੇਪੀ ਜਾਏਗਾ, ਲੇਕਿਨ ਬੀਜੇਪੀ ਨੂੰ ਝੱਲਿਆ ਕਿਸੇ ਨਹੀਂ ਵੀ ਤੇਰਾ ਕੋਈ ਕਿਰਦਾਰ, ਤੂੰ ਤੇ ਚੱਕਵਾਂ ਚੁੱਲ੍ਹਾ ਵਾ, ਕਦੀ ਕਿਤੇ ਤੇ ਕਦੀ ਕਦੀ ਕਿਤੇ ਕਦੀ ਕਿਤੇ।
ਜੀ।
ਹੁਣ ਉਹਦੇ ਕੋਲੇ ਕਾਂਗਰਸ ਤੋਂ ਜੋ ਹੈ ਜਾਂ ਆਮ ਆਦਮੀ ਪਾਰਟੀ ਜਾਣ ਤੋਂ ਸੇ ਰਸਤਾ ਕੋਈ ਨਹੀਂ ਰਹਿ ਗਿਆ। ਆਮ ਆਦਮੀ ਪਾਰਟੀ ਦਾ ਫਿਊਚਰ ਬਹੁਤਾ ਪੰਜਾਬ 'ਚ ਬ੍ਰਾਈਟ ਨਹੀਂ ਹੈਗਾ, ਇਹ ਸਭ ਨੂੰ ਪਤਾ।
ਜੀ।
ਤੁਸੀਂ ਆ ਅਗਲਾ ਸਾਲ ਆਉਣ ਦਿਓ, ਆਮ ਆਦਮੀ ਪਾਰਟੀ 'ਚ ਚੰਦ ਕੁ ਬੰਦੇ ਰਹਿ ਜਾਣਗੇ, ਬਾਕੀ ਸਭ ਛੱਡ ਛੁੱਟ ਜਾਣਗੇ ਇਹਨਾਂ ਨੂੰ।
ਹੂੰ।
ਹੁਣ ਜਿਹੜੀ ਬਕਾਇਦਾ ਤੌਰ ਤੇ ਇਹ ਅੱਜ ਕਾਂਗਰਸ ਸ਼ਾਮਲ ਹੋਏ ਨੇ, ਸਭ ਤੋਂ ਵੱਡੀ ਗੱਲ ਇਹ ਆ ਵੀ ਕਾਂਗਰਸ ਸ਼ਾਮਲ ਹੋਣ ਸਮੇਂ ਇਹਨਾਂ ਲੋਕਲ ਲੀਡਰਸ਼ਿਪ ਕਿਸੇ ਨੇ ਗੱਲ ਨਹੀਂ ਕੀਤੀ, ਪੰਜਾਬ ਦੀ ਕਿਸੇ ਲੀਡਰਸ਼ਿਪ ਨੇ ਗੱਲ ਨਹੀਂ ਕੀਤੀ। ਇੱਥੇ ਚੰਨੀ ਬੈਠਾ ਵਾ, ਇੱਥੇ ਬਾਜਵਾ ਬੈਠਾ, ਇੱਥੇ ਰਾਜਾ ਵੜਿੰਗ ਬੈਠਾ ਵਾ, ਇੱਥੇ ਹੋਰ ਵੀ ਕਈ ਬੈਠੇ ਨੇ, ਕਿਸੇ ਨੇ ਗੱਲ ਨਹੀਂ ਕੀਤੀ। ਜਿਹੜੇ ਆਪਣੇ ਮੁੱਖ ਮੰਤਰੀ ਦਾਅਵੇਦਾਰ ਸੁੱਖ, ਜਿਹੜਾ ਸੁੱਖੀ ਰੰਧਾਵਾ ਬੈਠਾ ਵਾ, ਸੁੱਖ ਸਰਕਾਰੀਆ ਬੈਠਾ, ਕਿਸੇ ਨੇ ਗੱਲ ਨਹੀਂ ਕੀਤੀ।
ਭੂਪੇਸ਼ ਬਘੇਲ ਨਾਲ ਗੱਲ ਕਰਕੇ ਸਿੱਧੀ ਰਾਹੁਲ ਨਾਲ ਗੱਲ ਕੀਤੀ ਵੀ ਮੈਂ ਪੰਜਾਬ ਦੀ ਕਿਸੇ ਧੜੇਬੰਦੀ 'ਚ ਨਹੀਂ ਆਉਣਾ, ਮੈਂ ਸਿਰਫ ਕੇਂਦਰ ਦੇ ਰਾਹੀਂ ਇੱਥੇ ਆਉਣਾ।
ਜੀ।
ਅੱਜ ਉਹਨਾਂ ਦੀ ਮੁਲਾਕਾਤ ਹੋ ਜਾਂਦੀ ਹੈ, ਕਹਿ ਦਿੱਤਾ ਜੀ ਸ਼ਾਮਲ ਹੋ ਗਏ। ਨਹੀਂ ਰਸਮੀ ਤੌਰ ਤੇ ਇਹ ਕੱਲ੍ਹ ਬਕਾਇਦਾ ਤੌਰ ਤੇ ਪਹਿਲੀ ਅਕਤੂਬਰ ਨੂੰ ਦਿੱਲੀ ਜਿੱਥੇ ਜਿਹੜਾ ਦਫ਼ਤਰ ਬਣਿਆ ਉੱਥੇ ਇਕੱਠੇ ਹੋਣਗੇ। ਉਸ ਦਫ਼ਤਰ ਦੇ ਵਿੱਚ ਜਿਹੜਾ ਇਹਨਾਂ ਸਿੰਬਲ ਸਿੰਬੋਲਿਕ ਜਿਹੜਾ ਇੱਕ ਗਲ 'ਚ ਕੱਪੜਾ ਜਿਹਾ ਪਾ ਕੇ ਸ਼ਾਮਲ ਕਰਾਉਂਦੇ ਨੇ, ਉਹ ਪਾ ਕੇ ਸ਼ਾਮਲ ਕੀਤਾ ਜਾਊਗਾ।
ਜੀ।
ਮੈਂ ਫਿਰ ਕਹਿ ਦਿਆਂ ਵੀ ਅਨਿਲ ਜੋਸ਼ੀ ਕੋਈ ਏਡੀ ਵੱਡੀ ਹਸਤੀ ਨਹੀਂ ਵੀ ਜੇ ਕੋਈ ਝਾਂਸੀ ਤੋਪ ਆ ਤੇ ਬੜਾ ਤਕੜਾ ਕਾਂਗਰਸ ਨੂੰ ਹੁੰਗਾਰਾ ਮਿਲੂਗਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਪਰ ਲੱਗਦਾ ਹੈ ਕਿ ਨਾਰਥ ਹਲਕੇ ਜੋ ਸੁਨੀਲ ਦੱਤੀ ਨੇ, ਜੋ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੂੰ ਫਿਰ ਸਤਾਈ ਦੀਆਂ ਚੋਣਾਂ 'ਚ ਇਹ ਇਹ ਆਉਣਗੇ ਅੱਗੇ, ਫਿਰ ਕਾਂਗਰਸ ਇਹਨਾਂ ਨੂੰ ਅੱਗੇ ਕਰ ਸਕਦੇ ਹੈ। ਕੁੰਵਰ ਵਿਜੇ ਪ੍ਰਤਾਪ ਤੇ ਆਮ ਆਦਮੀ ਪਾਰਟੀ ਤੋਂ ਤਾਂ ਅੱਗੇ ਹੀ ਉਹਨਾਂ ਤੋਂ ਉਹਨਾਂ ਨੇ ਸਸਪੈਂਡ ਕੀਤਾ ਹੋਇਆ, ਉਹ ਵੀ ਨਾਰਾਜ਼ ਚੱਲ ਰਹੇ ਨੇ, ਤੇ ਹੋਰ ਵੀ ਸ਼ਫਲਿੰਗ ਹੋ ਸਕਦੀ ਹੈ।
ਜਿਹੜੀ ਤੁਸੀਂ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕੀਤੀ ਆ ਵੀ ਕੁੰਵਰ ਵਿਜੇ ਪ੍ਰਤਾਪ ਦੇ ਬੀਜੇਪੀ ਜਾਣ ਦੇ ਬਹੁਤ ਚਾਂਸ ਨੇ।
ਜੀ।
ਨਾ ਉਹ ਅਕਾਲੀ ਦਲ ਜਾਏਗਾ ਨਾ ਕਾਂਗਰਸ ਜਾਏਗਾ। ਦੋਵਾਂ ਨੇ ਗਦਾਰੀ ਕੀਤੀ ਉਹਦੇ ਨਾਲ, ਕਿਉਂਕਿ ਦੋਵਾਂ ਨੇ ਕਮਿਟਮੈਂਟ ਕੀਤੀ ਸੀ ਵੀ ਜਿਹੜੇ ਬੇਅਦਬੀ ਦੇ ਕੇਸ ਅਸੀਂ ਉਜਾਗਰ ਕਰਾਂਗੇ, ਅਸੀਂ ਇਨਸਾਫ ਦੇਵਾਂਗੇ ਅਸੀਂ।
ਜੀ।
ਆਹ ਜਿਹੜੀ ਆਮ ਆਦਮੀ ਪਾਰਟੀ ਨਾਲ ਲੜਾਈ ਉਹਦੀ ਕਾਹਦੀ ਸੀ? ਇਸੇ ਗੱਲ ਦੀ ਸੀ ਵੀ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਨਾਲ ਵੀ ਧੱਕਾ ਕਰ ਰਹੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਧੱਕਾ ਕਰ ਰਹੇ ਹੋ, ਤੁਸੀਂ ਲੋਕਾਂ ਨਾਲ ਧੱਕਾ ਕਰ ਰਹੇ ਹੋ, ਜਿਹੜਾ ਤੁਸੀਂ ਇਹਨਾਂ ਨੂੰ ਇਨਸਾਫ ਨਹੀਂ ਦੇ ਰਹੇ।
ਹੂੰ।
ਇਹ ਸੀ ਵੀ ਚੌਂ ਹਫ਼ਤਿਆਂ 'ਚ ਇਨਸਾਫ ਦੇਵਾਂਗੇ ਅਸੀਂ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਪਾਰਟੀ ਵਿਰੁੱਧ ਬੋਲਣ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ ਨਾ। ਇਸ ਕਰਕੇ ਪਾਰਟੀ ਵੱਲੋਂ ਟਿਕਟ ਤੇ ਨਾ ਵਾ, ਪਾਰਟੀ ਦੇ ਟਿਕਟ ਤੇ ਦੇਣੀ ਨਾ ਉਹਨਾਂ ਲੜਨਾ। ਉਸ ਹਲਕੇ ਤੋਂ ਬੀਜੇਪੀ ਦੇ ਉਮੀਦਵਾਰ ਬਣ ਸਕਦੇ ਆ ਤੇ ਫਿਰ ਟੱਕਰ ਅਨਿਲ ਜੋਸ਼ੀ ਦੇ ਵਿਚਕਾਰ ਤੇ ਬਕਾਇਦਾ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਦੇ ਵਿੱਚ।
ਚਲੋ ਹੂੰ।
ਇਸ ਹਲਕੇ ਜਿੱਥੇ ਅਨਿਲ ਜੋਸ਼ੀ ਦਾ ਆਪਣਾ ਹਲਕਾ ਮੰਨਿਆ ਜਾਂਦਾ, ਉਹਦੀ ਆਪਣੀ ਸੇ ਹੈਗੀ ਆ
ਜੀ।
ਘੱਟੋ ਘੱਟ ਚਾਲੀ ਪਰਸੈਂਟ ਜਿਹੜੇ ਪ੍ਰਵਾਸੀ ਲੋਕ ਦੇ ਇਸ ਹਲਕੇ 'ਚ ਵਸਦੇ ਨੇ। ਪ੍ਰਵਾਸੀ ਕਮਿਸ਼ਨ ਜਿਹੜਾ ਬਣਾਇਆ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ ਸੀ ਤੇ ਇਹਦਾ ਪਹਿਲਾ ਜਿਹੜਾ ਚੇਅਰਮੈਨ ਸੀ ਉਹ ਆਰ ਸੀ ਜਾਦਵ ਨੂੰ ਲਾਇਆ ਗਿਆ ਸੀ, ਜਿਹੜਾ ਕਿਸੇ ਵੇਲੇ ਕਾਂਗਰਸੀ ਜਸਬੀਰ ਸਿੰਘ ਡਿੰਪਾ ਦਾ ਖਾਸਮ ਖਾਸ ਹੁੰਦਾ ਸੀਗਾ। ਅੱਜ ਉਹਦੇ ਕੋਲ ਟਰੱਕ ਨੇ, ਇੱਥੇ ਆਪਣੀ ਟਰਾਂਸਪੋਰਟ ਚੱਲਦੀ ਤੇ ਬੰਦੇ ਦੀ। ਉਹ ਜਿਹੜਾ ਰੈਣ ਬਸੇਰਾ ਬਣ ਦਿੱਤਾ ਸੀ ਕਈ ਏਕੜਾਂ ਦੇ ਵਿੱਚ, ਉਹ ਇਸ ਹਲਕੇ ਦੇ ਵਿੱਚ
ਜੀ।
ਨਾਰਥ ਜਿੱਥੇ ਪ੍ਰਵਾਸੀ ਜ਼ਿਆਦਾ ਰਹਿੰਦੇ ਨੇ। ਉੱਥੇ ਆਪਣੀਆਂ ਕੋਠੀਆਂ ਵੀ ਪਾਈਆਂ, ਉੱਥੇ ਮਕਾਨ ਵੀ ਬਣਾਏ, ਸਭ ਕੁਝ ਬਣਾਇਆ ਉੱਥੇ ਉਹਨਾਂ ਨੇ। ਇਸ ਕਰਕੇ ਇਹ ਜਿਹੜਾ ਕੁੰਵਰ ਵਿਜੇ ਪ੍ਰਤਾਪ, ਉਹਦੇ ਬਾਰੇ ਤਾਂ ਆਪਾਂ, ਕਿਉਂਕਿ ਲక్ష్ਮੀ ਕਾਂਤ ਚਾਵਲਾ ਨਾਲ ਦੇ ਬੜੇ ਚੰਗੇ ਸੰਬੰਧ ਆ,
ਜੀ।
ਹੋਰ ਬਹੁਤ ਚੰਗੇ ਸੰਬੰਧ ਆ। ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਐਸਐਸਪੀ ਅੰਮ੍ਰਿਤਸਰ ਲਵਾਉਣ ਵਾਸਤੇ ਲక్ష్ਮੀਕਾਂਤ ਚਾਵਲਾ ਤੇ ਨਵਜੋਤ ਸਿੱਧੂ ਜਾਂਦੇ ਨੇ ਬਾਦਲ ਕੋਲੇ,
ਜੀ।
ਤੇ ਬਾਦਲ ਸਾਹਿਬ ਨੂੰ ਰਿਕੁਐਸਟ ਕਰਦੇ ਵੀ ਨਵ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੂੰ ਐਸਐਸਪੀ ਅੰਮ੍ਰਿਤਸਰ ਲਾ ਦਿਓ, ਤੇ ਬਾਦਲ ਸਾਹਿਬ ਦੇ ਹੱਕ 'ਚ ਨਹੀਂ ਸੀਗੇ। ਉਹਨਾਂ ਕਿਹਾ ਸੀ, ਬੀਬੀ ਜੀ ਤੇ ਸਿੱਧੂ ਸਾਹਿਬ, ਮੇਰੀ ਗੱਲ ਸੁਣ ਲਓ ਵੀ ਅੱਜ ਤੁਸੀਂ ਜਿਸ ਤਰੀਕੇ ਨੂੰ ਲਵਾਉਣ ਵਾਸਤੇ ਸਿਫਾਰਿਸ਼ ਕਰ ਰਹੇ ਹੋ, ਤੁਸੀਂ ਇਹਨੂੰ ਹਟਾਉਣ ਵਾਸਤੇ ਵੀ ਸਿਫਾਰਿਸ਼ ਕਰਨੀ। ਅਜਿਹਾ ਵਿਅਕਤੀ ਸੀ ਅਫਸਰ ਜਿਹਨੇ ਕਰਪਸ਼ਨ ਦੇ ਕੇਸ ਦੇ ਵਿੱਚ ਆਪਣੇ ਸੀਨੀਅਰ ਡੀਆਈ ਦੇ ਖਿਲਾਫ ਪਰਚਾ ਦੇ ਦਿੱਤਾ ਸੀ ਐਸਐਸਪੀ ਨੂੰ,
ਜੀ।
ਲੇਕਿਨ ਉਹ ਨੌਬਤ ਨਹੀਂ ਆਈ। ਅੱਜ ਵੀ ਬੀਬੀ ਲక్ష్ਮੀ ਕਾਂਤਾ ਦੇ ਬਹੁਤ ਨੇੜੇ ਆ ਕੁੰਵਰ ਵਿਜੇ ਪ੍ਰਤਾਪ, ਜਿਹੜੇ ਬਾਕੀ ਲੀਡਰ ਚੁੱਗ ਉਹਨਾਂ ਦੇ ਨੇੜੇ ਆ। ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਦਾ ਲਗਭਗ ਜਿਹੜਾ ਵਾ ਉਹ ਤੈਅ ਆ ਵੀ ਉਹ ਬੀਜੇਪੀ ਜਾਊਗਾ। ਆਮ ਆਦਮੀ ਪਾਰਟੀ ਕੋਲ ਤਾਂ ਉੱਥੇ ਬੜੀਆਂ ਲਾਈਨਾਂ ਲੱਗੀਆਂ ਪਈਆਂ ਬੰਦਿਆਂ ਦੀਆਂ ਉੱਥੇ, ਮੈਂ ਇਲੈਕਸ਼ਨ ਲੜਨੀ ਜੀ, ਮੈਂ ਇਲੈਕਸ਼ਨ ਲੜਨੀ, ਮੈਂ ਮੈਂ ਹੁੰਦੀ ਉੱਥੇ ਤੇ।
ਜੀ।
ਇਸ ਕਰਕੇ ਨਾਰਥ ਹਲਕੇ ਤੋਂ ਕਾਫੀ ਬੜਾ ਕ੍ਰਿਟੀਕਲ ਸੀਨ ਬਣੂਗਾ
ਹੂੰ
ਕੁੰਵਰ ਵਿਜੇ ਪ੍ਰਤਾਪ ਦੇ ਵਿੱਚ ਤੇ ਜੋਸ਼ੀ ਵਿੱਚ ਮੁਕਾਬਲਾ ਹੋਊ। ਅਗਲੀ ਗੱਲ, ਕਿਆਸ ਰਹੀਆਂ ਕਿ ਲਈ ਜਾ ਰਹੀ ਆ ਵੀ ਅਨਿਲ ਜੋਸ਼ੀ ਨੂੰ ਤਰਨਤਾਰਨ ਤੋਂ ਉਮੀਦਵਾਰ ਬਣਾਇਆ ਜਾਊ। ਮੈਂ ਸੋਚਦਾ ਵੀ ਜੇ ਇਹਨਾਂ ਤਰਨਤਾਰਨ ਤੋਂ ਉਮੀਦਵਾਰ ਬਣਾ ਲਿਆ ਤੇ ਬੜੀ ਬਲੰਡਰ ਗਲਤੀ ਕਰਨਗੇ, ਬਲੰਡਰ ਗਲਤੀ। ਤੇ ਫਿਰ ਇਹ ਵੀ ਸੋਚ ਲਓ ਵੀ ਕਾਂਗਰਸ ਦੇ ਉਮੀਦਵਾਰ ਦੀ ਉੱਥੋਂ ਜ਼ਮਾਨਤ ਜ਼ਬਤ ਹੋਊਗੀ।
ਜੀ ਜੀ।
ਉੱਥੇ ਸਿੱਖ ਉਮੀਦਵਾਰ ਚਾਹੀਦਾ ਵਾ।
ਬਿਲਕੁਲ।
ਤੁਸੀਂ ਇੱਥੋਂ ਵੀ ਬੀਜੇਪੀ ਵਾਲੇ ਜਿਹੜਾ ਉਮੀਦਵਾਰ ਦਿੱਤਾ, ਉਹ ਵੀ ਐਡਵੋਕੇਟ ਹਰਜੀਤ ਸਿੰਘ ਦਿੱਤਾ ਉੱਥੇ,
ਜੀ।
ਉਹਨਾਂ ਕੋਈ ਹਿੰਦੂ ਨਹੀਂ ਦਿੱਤਾ। ਇਸ ਕਰਕੇ ਹਿੰਦੂ ਵੋਟ ਤੇ ਘੱਟ ਆ, ਜ਼ਿਆਦੀ ਵੋਟ ਸਿੱਖ ਵੋਟ ਹੈ ਤੇ ਸਿੱਖਾਂ ਨੂੰ ਸਿੱਖ ਨੇ ਵੋਟ ਪਾ ਦੇਣੀ ਹੈ।
ਪਾਵੇ ਬਿਲਕੁਲ।
ਇਸ ਕਰਕੇ ਮੈਨੂੰ ਨਹੀਂ ਉਮੀਦ ਵੀ ਜੋਸ਼ੀ ਨੂੰ ਉੱਥੇ ਬਣਾਇਆ ਜਾਊਗਾ,
ਹੂੰ।
ਉੱਥੋਂ ਚੋਣ ਲੜਦੀ। ਮੈਂ ਨਹੀਂ ਕਿਸੇ ਗੱਲ ਸਹਿਮਤ ਹੈਗਾ। ਤੁਹਾਨੂੰ ਪਤਾ ਹੋਏਗਾ, ਅਕਾਲੀ ਸਰਕਾਰ ਵੇਲੇ ਇਹਦਾ ਭਰਾ ਚੋਣ ਲੜ ਰਿਹਾ ਸੀ ਮਿਊਨਿਸਪੈਲਿਟੀ ਦੀ ਤਰਨ ਤਾਰਨ ਦੀ,
ਜੀ।
ਅਕਾਲੀ ਦਲ ਦਾ ਤੇ ਬੀ ਬੀਜੇਪੀ ਦਾ ਅਲਾਇੰਸ ਸੀ। ਉਹ ਚੋਣ ਲੜ ਰਿਹਾ ਸੀ, ਉੱਥੇ ਧੱਕਾ ਮੁੱਕੀ ਹੁੰਦੀ, ਗੋਲੀ ਚੱਲ ਜਾਂਦੀ ਹੈ। ਇਹ ਭੱਜ ਆਉਂਦੇ ਆ ਜਿਹੜਾ ਜੋਸ਼ੀ ਦਾ ਗਰੁੱਪ, ਉਹ ਰਸਤੇ 'ਚ ਘੇਰ ਕੇ ਕੁੱਟਮਾਰ ਵੀ ਕਰਦੇ ਤੇ ਇਹਨਾਂ ਦੀ ਗੱਡੀ ਵੀ ਸਾੜ ਦਿੰਦੇ ਆ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ ਮਾਮਲਾ ਜਾਂਦਾ, ਉਹ ਮੁਸਕਰਾ ਕੇ ਕਹਿੰਦੇ ਗੱਡੀ ਨਵੀਂ ਲੈ ਦਿਓ ਜੀ, ਬਸ। ਇਸ ਕਰਕੇ ਇਹ ਜਿਹੜੀ ਇਹਨਾਂ ਦੀ ਆਪਣੀ ਸਾਂਝ ਸੀ ਇੱਕ ਤੇ ਉਹ ਖਤਮ ਹੋ ਗਈ।
ਜੀ।
ਅਗਲੇ ਪਾਸੇ ਚੱਲਦੇ ਆਪਾਂ, ਤੀਸਰਾ ਉਮੀਦਵਾਰ ਅਕਾਲੀ ਦਲ ਪੁਨਰ ਸੁਰਜੀਤ ਦੇ ਤੇ ਇਲੈਕਸ਼ਨ ਲੜਨੀ ਨਹੀਂ, ਉਹ ਤੇ ਕਿਸੇ ਸਾਂਝੇ ਉਮੀਦਵਾਰ ਦੀ ਸਪੋਰਟ ਕਰਨਗੇ।
ਜੀ ਬਿਲਕੁਲ।
ਜਿਹੜੀ ਬੀਬੀ ਸੁਖਮਿੰਦਰ ਕੌਰ ਰੰਧਾਵਾ ਖੜੀ ਕੀਤੀ ਅਕਾਲੀ ਦਲ ਬਾਦਲ ਨੇ, ਉਹਦੀ ਬਹੁਤੀ ਹਾਲਤ ਵਧੀਆ ਨਹੀਂ ਹੈਗੀ ਉੱਥੇ, ਜੋ ਮਰਜ਼ੀ ਕਹੀ ਜਾਂਦੇ। ਹੁਣ ਵਾਰਸ ਪੰਜਾਬ ਦੇ ਜਥੇਬੰਦੀ ਨੇ ਅੱਜ ਪ੍ਰੈਸ ਨੂੰ ਕੀਤੀ ਆ, ਉਹਦੇ ਵਿੱਚ ਉਹ ਜਿਹੜੇ ਅੰਮ੍ਰਿਤਪਾਲ ਦੇ ਭਾਈ ਅੰਮ੍ਰਿਤਪਾਲ ਦੇ ਫਾਦਰ ਤਰਸੇਮ ਸਿੰਘ ਹੋਰੀ, ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਅਸੀਂ ਬਾਈ ਇਲੈਕਸ਼ਨ ਤਰਨਤਾਰਨ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਬੇਨਤੀ ਕੀਤੀ ਵੀ ਉਹ ਇਲੈਕਸ਼ਨ ਲੜ, ਲੇਕਿਨ ਉਹਨਾਂ ਦੀ ਖਾਸ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਉਹ ਵੀ ਕਹਿ ਚੁੱਕੀ ਵੀ ਬੀਬੀ ਜੀ ਇਲੈਕਸ਼ਨ ਕੋਈ ਨਹੀਂ ਲੜਨਗੇ ਭਵਿੱਖ ਦੇ ਵਿੱਚ, ਤੇ ਬੀਬੀ ਵੀ ਕਹਿ ਰਹੀ ਟੈਕਨੀਕਲ ਪ੍ਰੋਬਲਮ ਦੇ ਕਿ ਮੈਂ ਨਹੀਂ ਇਲੈਕਸ਼ਨ ਲੜਨੀ।
ਜੀ। ਜੀ।
ਉਹਨਾਂ ਨੇ ਫੇਰ ਵੀ ਕਿਹਾ ਪਹਿਲ ਕਦਮੀ ਬੀਬੀ ਖਾਲੜਾ ਦੀ ਹੈ, ਜੇ ਬੀਬੀ ਖਾਲੜਾ ਨਹੀਂ ਆਉਂਦੀ ਤੇ ਫਿਰ ਉਹਦੇ ਪਿਛਲੇ ਪਾਸੇ ਸੈਕੰਡ ਉਮੀਦਵਾਰ ਸਾਡਾ ਸੰਦੀਪ ਸਿੰਘ ਸੰਧੂ ਹੋਏਗਾ। ਇਹਦਾ ਮਤਲਬ ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਸੰਧੀ ਦਾ ਨਾਂ ਐਲਾਨ ਕਰ ਦਿੱਤਾ ਵਾ।
ਜੀ।
ਮੈਂ ਤੁਹਾਨੂੰ ਹੁਣ ਖਾੜਕੂ ਸਫਾ ਦੀ ਗੱਲ ਕਰਨ ਲੱਗਾ। ਪਰਮਜੀਤ ਸਿੰਘ ਪਰਮਜੀਤ ਸਿੰਘ ਪੰਜਵੜ, ਪਿੱਛੇ ਜਿਹੇ ਉਹਦਾ ਭੋਗ ਸਮਾਗਮ ਸੀ ਪਿੰਡ ਦੇ ਵਿੱਚ, ਸੱਤ ਅੱਠ ਸੌ ਦੇ ਕਰੀਬ ਜਿਹੜਾ ਪੀੜਤ ਪਰਿਵਾਰ ਸੀ ਨਾ, ਸੱਤ ਅੱਠ ਸੌ ਦੇ ਕਰੀਬ ਪੀੜਤ ਪਰਿਵਾਰ, ਉਹ ਸਾਰੇ ਉਹਦੀ ਜਿਹੜੀ ਭੋਗ ਸਮਾਗਮ ਸ਼ਾਮਲ ਹੋਏ ਸੀ। ਜੇ ਸੱਤ ਅੱਠ ਸੌ ਪਰਿਵਾਰ ਤੇ ਸ਼ਾਮਲ ਹੋ ਸਕਦਾ ਤੇ ਫਿਰ ਵੋਟਾਂ ਕਿਉਂ ਨਹੀਂ ਪਾ ਸਕਦੇ ਸੀ? ਤੇ ਸੰਦੀਪ ਸੰਧੀ ਦੇ ਆਉਣ ਨਾਲ ਸੁਖਵਿੰਦਰ ਕੌਰ ਤੇ ਅੱਗੇ ਹੈਗੀ ਆ, ਭਾਜਪਾ ਦਾ ਹਰਜੀਤ ਸਿੰਘ ਹੈਗਾ ਵਾ, ਤੇ ਆਮ ਆਦਮੀ ਪਾਰਟੀ ਜਿਹੜਾ ਬੰਦਾ ਕਾਂਗਰਸ ਦਾ ਅਕਾਲੀਆਂ ਦਾ ਪੁੱਟਿਆ ਵਾ ਹਰਮੀਤ ਸੰਧੂ, ਉਹ ਉਮੀਦਵਾਰ ਹੈਗਾ, ਉਹ ਅੱਛਾ ਉਮੀਦਵਾਰ। ਤੇ ਕਾਂਗਰਸ ਦਾ ਇੱਕ ਦਵਿੰਦਰ ਸਿੰਘ ਲਾਲੀ ਆ। ਦਵਿੰਦਰ ਸਿੰਘ ਲਾਲੀ ਬੇਸਿਕਲੀ ਅਕਾਲੀ ਆਗੂ ਪਰਮਿੰਦਰ ਸਿੰਘ ਢੀਂਡਸੇ ਦਾ ਰਿਸ਼ਤੇ ਦੀ ਸਾਲਾ ਲੱਗਦਾ, ਕਿਉਂ ਇਹਦੇ ਸਹੁਰੇ ਦਾ ਭਤੀਜਾ ਵਾ। ਤੇ ਇਹਨਾਂ ਦੇ ਆਪਣੇ ਜਿਹੜਾ ਨਿਰਮਲ ਸਿੰਘ ਹੈਗਾ ਸਾਡਾ ਮੈਂਬਰ ਐਸਜੀਪੀਸੀ, ਉਹਦਾ ਭਤੀਜਾ
ਜੀ।
ਇਸ ਬੇਰੜਾ ਜਿਹਾ ਰਲਿਆ ਵਾ। ਅਕਾਲੀ ਵੀ ਆ ਗਏ, ਤੇ ਬਕਾਇਦਾ ਤੌਰ ਤੇ ਬੀਜੇਪੀ ਵੀ ਆ ਗਈ, ਪੁਨਰ ਅਕਾਲੀ ਦਲ ਵੀ ਆ ਗਿਆ ਤੇ ਹੁਣ ਕਾਂਗਰਸ ਵੀ ਆ ਗਈ ਵੀ ਇਹ ਜਿਹੜਾ ਦਲਵਿੰਦਰ ਲਾਲੀ ਆ, ਇਹ ਦਵਿੰਦਰ ਸਿੰਘ ਲਾਲੀ ਆ, ਇਹਨੇ ਪਹਿਲਾਂ ਚੋਣ ਲੜੀ ਸੀ, ਅਠਾਰਾਂ ਹਜ਼ਾਰ ਵੋਟ ਲੈ ਗਿਆ ਸੀ। ਇਸ ਕਰਕੇ ਕਾਂਗਰਸ ਚਾਹੁੰਦੀ ਵੀ ਇਹਨੂੰ ਉਮੀਦਵਾਰ ਬਣਾ ਲਓ।
ਜੀ।
ਇਸ ਹਲਕੇ ਤੋਂ ਪਹਿਲਾ ਉਮੀਦਵਾਰ ਜਿਹੜਾ ਸੀ ਬੀ ਡਿੰਪਾ ਸੀਗਾ, ਲੇਕਿਨ ਉਹ ਵਿਦੇਸ਼ 'ਚ ਇਲਾਜ ਕਰਾਉਣ ਚਲੇ ਗਿਆ ਵੀ ਗੱਲ ਬਣਨੀ ਨਹੀਂ। ਫਿਰ ਸਿੱਕੀ ਜਿਹੜਾ ਖਡੂਰ ਸਾਹਿਬ ਚੋਣ ਲੜਦਾ ਕਾਂਗਰਸ ਨੂੰ, ਉਹ ਉਮੀਦਵਾਰ ਸੀਗਾ, ਉਹ ਵੀ ਪਿੱਛੇ ਹਟ ਗਿਆ। ਉਹ ਪਿੱਛੇ ਕਿਉਂ ਹਟਿਆ ਵਾ? ਵੀ ਦਸ ਅਕਤੂਬਰ ਨੂੰ ਹਾਈ ਕੋਰਟ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਦੀ ਤਰੀਕ ਆ।
ਜੀ।
ਜੇ ਇਹਨੂੰ ਕੋਈ ਉੱਥੋਂ ਮਿਲ ਗਈ, ਰਾਹਤ ਮਿਲ ਗਈ, ਫਿਰ ਤੇ ਠੀਕ ਆ। ਜੇ ਤੇ ਇਹਦੀ ਸਟੇ ਹੋ ਜਾਂਦੀ ਆ ਸਜ਼ਾ, ਫਿਰ ਤੇ ਠੀਕ ਆ। ਜੇ ਸਜ਼ਾ ਸਟੇ ਨਾ ਹੋਈ ਤੇ ਫਿਰ ਉਹ ਸੀਟ ਵੀ ਖਾਲੀ ਹੋਣੀ, ਫਿਰ ਸਿੱਕੀ ਉੱਥੋਂ ਚੋਣ ਲੜੇਗੀ।
ਠੀਕ ਹੈ।
ਦੋ ਬਾਈ ਇਲੈਕਸ਼ਨ ਇਕੱਠੀਆਂ ਹੋਣਗੀਆਂ।
ਜੀ।
ਤੇ ਅਗਲੇ ਹਫ਼ਤੇ ਤੱਕ ਉਮੀਦ ਆ ਵੀ ਬਿਹਾਰ ਦੀ ਚੋਣ ਵੀ ਅਨਾਉਂਸ ਹੋ ਜੂਗੀ ਤੇ ਇਸ ਹਲਕੇ ਦੀ ਵੀ ਚੋਣ ਅਨਾਉਂਸ ਹੋ ਜਾਏਗੀ।
ਹੂੰ।
ਇਸ ਕਰਕੇ ਇਹ ਕਾਫੀ ਜਿਹੜਾ ਵਾ ਬਕਾਇਦਾ ਤੌਰ ਤੇ ਤਰਨਤਾਰਨ ਦੀ ਸਿਚੁਏਸ਼ਨ ਜਿਹੜੀ ਦਿਲਚਸਪ ਬਣੀ ਪਈ ਆ।
ਬਿਲਕੁਲ।
ਲੇਕਿਨ ਮੇਰੀ ਉਮੀਦ ਵੀ ਅਨਿਲ ਜੋਸ਼ੀ ਨੂੰ ਉੱਥੋਂ ਟਿਕਟ ਦਿੱਤੀ ਜਾਊਗੀ। ਉਹ ਟਿਕਟ ਦੇ ਕੇ ਮੈਂ ਸੋਚਦਾ ਵੀ ਆਪਣੇ ਕਫਨ 'ਚ ਆਪ ਕਿੱਲ ਠੋਕੇਗੀ ਕਾਂਗਰਸ।
ਹੂੰ।
ਜੀ।
ਦੇਖੋ ਕੀ ਕਰਦੀ ਹੈ ਕਾਂਗਰਸ ਤੇ ਕੀ ਨਹੀਂ ਕਰਦੀ। ਭੱਟੀ ਸਾਹਿਬ, ਬੀਬੀ ਸਤਵੰਤ ਕੌਰ ਨੇ ਇੱਕ ਪੰਥਕ ਏਕਤਾ ਦੀ ਅਪੀਲ ਕੀਤੀ ਹੈ। ਉਹ ਕਿਹੜੀ ਪੰਥਕ ਏਕਤਾ ਦੀ ਹੁਣ ਗੱਲ ਕਰ ਰਹੇ ਨੇ, ਕਿਹੜੇ ਸਾਂਝੇ ਪਲੇਟਫਾਰਮ ਦੀ ਉਸਾਰੀ ਉਹਨਾਂ ਨੇ ਕਿਹਾ ਕਿ ਹੋਣੀ ਚਾਹੀਦੀ ਹੈ? ਕਿਉਂਕਿ ਇੱਕ ਹਿਸਾਬ ਦੇ ਨਾਲ ਤੇ ਸਾਂਝਾ ਪਲੇਟਫਾਰਮ ਤਾਂ ਪਹਿਲਾਂ ਹੀ ਬਣ ਚੁੱਕਿਆ ਹੈ, ਕਿਉਂਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਤੇ ਇਕੱਠੇ ਹੀ ਨੇ। ਉਹਨਾਂ ਨੇ ਬੋਲਿਆ ਕਿ ਅਗਰ ਕਿਤੇ ਭਵਿੱਖ ਵਿੱਚ ਉਹਨਾਂ ਦਾ ਗੱਠਜੋੜ ਹੋ ਸਕਦਾ ਹੈ, ਤੇ ਕੀ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵੱਲ ਨੂੰ ਇੱਕ ਇਸ਼ਾਰਾ ਕਰ ਰਹੇ ਨੇ ਕਿ ਉਹਨਾਂ ਨੂੰ ਵੀ ਇਕੱਠੇ ਹੋਣਾ ਚਾਹੀਦਾ?
ਬੀਬੀ ਸਤਵੰਤ ਕੌਰ ਜਿਹਨੇ ਐਲਾਨੀਆ ਤੌਰ ਤੇ ਕਿਹਾ ਵੀ ਨਾ ਮੈਂ ਕਿਸੇ ਪ੍ਰਧਾਨਗੀ ਦੀ ਦੌੜ ਸ਼ਾਮਲ ਆ ਤੇ ਨਾ ਮੈਂ ਕਿਸੇ ਵੀ ਰਾਜਸੀ ਦੌੜ ਸ਼ਾਮਲ।
ਜੀ।
ਜਿਹੜੀ ਗਿਆਰਾਂ ਅਗਸਤ ਨੂੰ ਪੰਥਕ ਕੌਂਸਲ ਬਣਾਈ ਗਈ ਸੀ, ਮੈਂ ਉਹਦੀ ਚੇਅਰਪਰਸਨ ਜ਼ਰੂਰ ਲਾਈ ਗਈ ਹੈ ਤੇ ਲੇਕਿਨ ਮੈਂ ਬਤੌਰ ਚੇਅਰਪਰਸਨ ਹੁੰਦੀ ਹੋਈ ਸਮੂਹ ਪੰਥਕ ਧਿਰਾਂ ਨੂੰ ਅਪੀਲ ਕਰਦੀ ਹਾਂ ਵੀ ਆਓ ਜੇ ਆਪਾਂ ਕੁਝ ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਤੇ ਆਪਣੀ ਕੌਮ ਦਾ ਕੁਝ ਸਵਾਰਨਾ ਤੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਜੋੜ ਲਈਏ।
ਹੂੰ।
ਉਹਨਾਂ ਨੇ ਕਿਹਾ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਇਕੱਠੇ ਹੋਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ।
ਜੀ।
ਲੇਕਿਨ ਇਹ ਹੁੰਦਾ ਦਿਖਾਈ ਦਿੰਦਾ ਨਹੀਂਗਾ, ਕਿਉਂਕਿ ਭਾਵੇਂ ਪੁਨਰ ਸੁਰਜੀਤ ਅਕਾਲੀ ਦਲ ਤੇ ਵਾਰਸ ਪੰਜਾਬ ਦੇ ਥੋੜੇ ਥੋੜੇ ਵਿਚਾਰ ਮਿਲਦੇ, ਲੇਕਿਨ ਪੂਰੇ ਮਤਭੇਦ ਆ। ਜੇ ਕਿਤੇ ਉਹ ਖਾਲਿਸਤਾਨ ਦੀ ਗੱਲ ਕਰਦੇ ਤੇ ਪੁਨਰ ਸੁਰਜੀਤ ਜਿਹੜਾ ਅਕਾਲੀ ਦਲ ਉਹ ਪਿੱਛੇ ਹਟ ਜਾਏ ਉਸੇ ਵੇਲੇ ਵੀ ਅਸੀਂ ਖਾਲਿਸਤਾਨ ਦੇ ਹਾਮੀ ਨਹੀਂ।
ਜੀ।
ਦੂਸਰੀ ਚੀਜ਼, ਮਾਨ ਹੋ ਗਿਆ,
ਹੂੰ
ਰੋਡੇ ਹੋ ਗਿਆ, ਇੱਥੋਂ ਤੱਕ ਕਿ SukhbirSinghBadal ਨੂੰ ਵੀ ਕਿਹਾ ਵੀ ਆਪਣੀਆਂ ਚੌਧਰੀਆਂ ਛੱਡੋ, ਚੌਧਰਪੁਣਾ ਛੱਡੋ, ਤੇ ਜੇ ਤੁਹਾਡੇ ਪੱਲੇ ਕਿਸੇ ਗੱਲ ਦੀ ਕਰਤੂਤ ਹੈਗੀ ਹੈ ਤੇ ਚੁੱਪ ਕਰਕੇ ਪੰਥਕ ਹੋਣ ਦਾ ਆਪਣਾ ਦਾਅਵਾ ਪੇਸ਼ ਕਰੋ। ਅਕਾਲੀ ਦਲ ਸਿਰਫ ਸਰਕਾਰਾਂ ਬਣਾਉਣ ਵਾਸਤੇ ਨਹੀਂ ਬਣਿਆ।
ਹੂੰ
ਅਕਾਲੀ ਦਲ ਤੇ ਇੱਕ ਸੰਘਰਸ਼ੀਲ ਵਿੰਗ ਸੀਗਾ ਸ਼੍ਰੋਮਣੀ ਕਮੇਟੀ ਦਾ, ਵੀ ਸ਼੍ਰੋਮਣੀ ਕਮੇਟੀ ਜਿਹੜੇ ਆਦੇਸ਼ ਕਰਦੀ ਸੀ ਉਹਨਾਂ ਤੇ ਪੂਰਨ ਇਹ ਪਾਉਂਦਾ ਸੀ ਅਕਾਲੀ ਦਲ। ਲੇਕਿਨ ਅੱਜ ਅਕਾਲੀ ਦਲ ਇੱਕ ਪਾਰਟੀ ਨਹੀਂ, ਪ੍ਰਾਈਵੇਟ ਲਿਮਟਿਡ ਕੰਪਨੀ ਬਣ ਚੁੱਕੀ ਹੈ ਤੇ ਸ਼੍ਰੋਮਣੀ ਕਮੇਟੀ ਉਹਦੇ ਅਧੀਨ ਹੋ ਚੁੱਕੀ ਹੈ।
ਜੀ।
ਇਸ ਕਰਕੇ ਸਿਚੁਏਸ਼ਨ ਬਹੁਤੀ ਵਧੀਆ ਨਹੀਂ, ਪਰ ਬੀਬੀ ਜੀ ਨੇ ਜਿਹੜੀ ਅਪੀਲ ਕੀਤੀ ਆ, ਜਿਹੜਾ ਸੱਦਾ ਦਿੱਤਾ, ਉਹ ਮਾੜੀ ਗੱਲ ਨਹੀਂ, ਚੰਗੀ ਗੱਲ ਵੀ ਉਹ ਇੱਕ ਮੰਚ ਤੇ ਇਕੱਠੀ ਹੋਈ ਹੈ, ਆਪਣੀ ਸਰਕਾਰ ਵੀ ਬਣਾਈਏ, ਆਪਣੇ ਕੰਮ ਵੀ ਕਰੀਏ, ਬੰਦੀ ਸਿੰਘ ਰਿਹਾਅ ਵੀ ਕਰਾਈਏ।
ਹੂੰ
ਲੇਕਿਨ ਲੱਗਦਾ ਨਹੀਂ ਵੀ ਇਹ ਸਾਰੇ ਇੱਕ ਮੰਚ ਤੇ ਇਕੱਠੇ ਹੋਣਗੇ। ਜੀ।
ਬਿਲਕੁਲ, ਜਿਸ ਤਰੀਕੇ ਦੇ ਨਾਲ ਇੱਕ ਦੂਸਰੇ ਦਾ ਵਿਰੋਧ ਕਰਦੇ ਨੇ, ਇਕੱਠੇ ਤਾਂ ਨਜ਼ਰ ਮੈਨੂੰ ਵੀ ਨਹੀਂ ਲੱਗਦਾ ਕਿ ਆ ਸਕਦੇ ਆ। ਬਾਕੀ ਦੇਖੋ ਕੀ ਹੁੰਦਾ ਹੈ ਕਿ ਪੰਥਕ ਏਕਤਾ ਦੀ ਅਪੀਲ ਤਾਂ ਉਹਨਾਂ ਨੇ ਪਹਿਲਾਂ ਵੀ ਕੀਤੀ ਸੀ। ਭੱਟੀ ਸਾਹਿਬ, ਅੱਜ AmitShah ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਮੀਟਿੰਗ ਵੀ ਹੋਣ ਜਾ ਰਹੀ ਹੈ। ਜਦੋਂ ਤੱਕ ਆਪਣਾ ਸ਼ੋਅ ਰਿਕਾਰਡ ਹੋ ਰਿਹਾ, ਉਸ ਵੇਲੇ ਤੱਕ ਉਹ ਮੀਟਿੰਗ ਹਜੇ ਹੋਈ ਨਹੀਂ ਹੋਵੇਗੀ ਜਾਂ ਸ਼ੁਰੂ ਹੋਈ ਹੋਵੇਗੀ ਤੇ ਕੀ ਕੁਝ ਹੋਵੇਗਾ ਪਤਾ ਨਹੀਂ, ਪਰ ਕੀ ਲੱਗਦਾ ਹੈ ਕਿ ਪੰਜਾਬ ਦੇ ਲਈ ਕੋਈ ਤੋਹਫਾ ਉਧਰੋਂ ਆ ਸਕਦਾ ਹੈ ਦਿੱਲੀਓਂ ਵੱਲੋਂ? ਕੋਈ ਸੰਭਾਵਨਾਵਾਂ ਹੈ ਕਿ ਕੁਝ ਅਗਰ ਮੁੱਖ ਮੰਤਰੀ ਜਾਣਗੇ ਤੇ AmitShah ਉਹਨਾਂ ਦੀ ਗੱਲ ਸੁਣਨਗੇ ਤੇ ਉਹਦੇ ਉੱਤੇ ਐਗਰੀ ਕਰ ਸਕਦੇ ਨੇ?
ਮੇਰਾ ਖਿਆਲ ਹੈ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਣੀ।
ਹੂੰ
ਉਹ ਤੇ ਸਿਰਫ ਇੱਕ ਰੌਲਾ ਪਿਆ ਸੀਗਾ ਵੀ ਮੁੱਖ ਮੰਤਰੀ ਨੂੰ ਪ੍ਰਧਾਨ ਮੰਤਰੀ ਮਿਲਣ ਦਾ ਟਾਈਮ ਨਹੀਂ ਹੁੰਦਾ, ਜੇ ਮੁੱਖ ਮੰਤਰੀ ਮਿਲਦਾ ਤੇ ਆਮ ਬੰਦੇ ਕਿੱਥੇ ਮਿਲੂਗਾ?
ਜੀ।
ਇਹ ਪ੍ਰੋਟੋਕੋਲ ਆ ਵੀ ਪ੍ਰਧਾਨ ਮੰਤਰੀ ਨੂੰ ਜਦੋਂ ਵੀ ਕਿਸੇ ਸੂਬੇ ਦਾ ਬਕਾਇਦਾ ਤੌਰ ਤੇ ਪਹੁੰਚ ਕਰਦਾ ਮੁੱਖ ਮੰਤਰੀ, ਉਹਨੂੰ ਟਾਈਮ ਦੇਣਾ ਪਊਗਾ। ਹੁਣ ਪ੍ਰਧਾਨ ਮੰਤਰੀ ਤੇ ਮਿਲੇ ਨਹੀਂ, ਉਹਨਾਂ ਨੇ ਗ੍ਰਹਿ ਮੰਤਰੀ ਨੂੰ ਕੀ ਕਰਤਾ?
ਜੀ।
ਇਹ ਆਪਣੀਆਂ ਮੰਗਾਂ ਲੈ ਕੇ ਜਾਣਗੇ, ਚਾਰਟਰ ਲੈ ਜਾਣਗੇ ਇੱਕ ਵੀ ਆਹ ਵੇਖੋ ਜੀ ਸਾਡੀਆਂ ਆਹ ਮੰਗਾਂ ਨੇ ਤੇ ਗੌਰ ਫਰਮਾਓ ਤੇ ਇਹਨੂੰ ਅਨਾਉਂਸ ਕਰੋ। ਉਹ ਕਹਿੰਦੇ ਠੀਕ ਹੈ ਜੀ, ਤੁਸੀਂ ਮੰਗਾਂ ਦੇ ਦਿਓ, ਅਸੀਂ ਆਪਣੀ ਮੀਟਿੰਗ ਵਿਚਾਰ ਕਰ ਲਾਂਗੇ। ਇਹ ਤੋਂ ਬਾਅਦ ਕੁਛ ਨਹੀਂ ਹੋਣਾ ਉੱਥੇ, ਨਾ ਕੁਛ ਮਿਲਣਾ ਨਾ ਦਿੱਤਾ, ਨਾ ਕੁਛ ਨਹੀਂ ਮਿਲਣਾ ਉੱਥੇ। ਜੋ ਦੇਣਾ ਨਾ ਉਹ ਸਾਡੀਆਂ ਐਨਜੀਓ ਨੇ ਦੇਣਾ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ। ਨਾ ਸਰਕਾਰ ਦੇ ਸਕਦੀ ਹੈ, ਨਾ ਕੇਂਦਰ ਸਰਕਾਰ ਦੇ ਸਕਦੀ ਹੈ, ਨਾ ਭਗਵੰਤ ਮਾਨ ਦੇ ਸਕਦਾ। ਭਗਵੰਤ ਮਾਨ ਨੂੰ ਇਹ ਚਾਹ ਦਾ ਕੱਪ ਆ ਕੇ ਜ਼ਰੂਰ ਤੋਰ ਦੇਣਗੇ, ਚੰਗਾ ਜੀ ਮੰਗ ਪੱਤਰ ਦੇ ਜੋ, ਅਸੀਂ ਇੱਥੇ ਵਿਚਾਰ ਚਰਚਾ ਕਰਾਂਗੇ, ਤੁਸੀਂ ਘਰ ਨੂੰ ਜਾਓ।
ਹੂੰ ਜੀ।
ਤੇ ਜੇ ਤੇ ਇਸ ਕੰਮ ਵਾਸਤੇ ਮਾਨ ਸਾਹਿਬ ਗਏ ਤੇ ਫਿਰ ਤੇ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ।
ਇਹ ਵੀ ਆਪਣੀ ਗੱਲ ਕੋਈ ਮਨਾਉਣ ਗਏ ਤੇ ਫਿਰ ਉੱਥੇ ਡਟ ਜਾਣਾ ਚਾਹੀਦਾ ਇਹਨਾਂ ਨੂੰ,
ਜੀ।
ਕਹਿਣਾ ਚਾਹੀਦਾ ਜੀ ਮੈਂ ਤਾਂ ਜਾਊਂਗਾ ਉਦੋਂ ਜਦੋਂ ਮੈਨੂੰ ਕੁਝ ਨਾ ਕੁਝ ਦੇ ਕੇ ਤੋਰੋ।
ਹੂੰ।
ਜੀ ਜੀ ਜੀ
ਬਿਲਕੁਲ, ਦੇਖਦੇ ਹਾਂ ਕੀ ਕਰਦੇ ਨੇ ਆ ਕੇ ਮੁੱਖ ਮੰਤਰੀ ਵੀ, ਕੀ ਬੋਲਦੇ ਨੇ ਕਿ ਕੀ ਹੋਇਆ ਕੀ ਨਹੀਂ। ਬਾਕੀ ਗੱਲ ਤੁਸੀਂ ਸਹੀ ਕਹੀ ਹੈ ਕਿ ਉਹਨਾਂ ਨੇ ਕਹਿ ਤਾਂ ਇਹੀ ਦੇਣਾ ਕਿ ਵਿਚਾਰ ਕਰਾਂਗੇ, ਮੁੱਖ ਪ੍ਰਧਾਨ ਮੰਤਰੀ ਨਾਲ ਗੱਲ ਕਰਾਂਗੇ, ਫਿਰ ਦੇਖਦੇ ਹਾਂ ਕੀ ਕੁਝ ਹੁੰਦਾ ਹੈ, ਹਜੇ ਸਾਰਾ ਅਸੀਂ ਜਾਇਜ਼ਾ ਲੈਣਾ ਹੈ, ਦੇਖਦੇ ਹਾਂ। ਪਰ ਸਾਹਿਬ, ਇੱਕ ਕੱਲ੍ਹ ਨਾ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਹਰਪਾਲ ਸਿੰਘ ਚੀਮਾ ਤੇ ਵੱਡਾ ਇਲਜ਼ਾਮ ਲਗਾ ਦਿੱਤਾ। ਵੈਸੇ ਤਾਂ ਅਕਸਰ ਮੰਤਰੀਆਂ ਦੇ ਉੱਤੇ ਮਾਈਨਿੰਗ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ ਇਲਜ਼ਾਮ ਸਿੱਧੇ ਸਿੱਧੇ ਤੌਰ ਤੇ ਲੱਗਦੇ ਹੀ ਰਹਿੰਦੇ ਨੇ, ਪਰ ਕੱਲ੍ਹ ਹਰ ਹਰਪਾਲ ਚੀਮਾ ਦੇ ਉੱਤੇ ਪ੍ਰਤਾਪ ਬਾਜਵਾ ਨੇ ਵਿਧਾਨ ਸਭਾ 'ਚ ਮੁੱਖ ਮੰਤਰੀ ਦੇ ਅੱਗੇ, ਸਪੀਕਰ ਦੇ ਅੱਗੇ ਖੜ ਕੇ ਵੱਡਾ ਇਲਜ਼ਾਮ ਲਗਾਇਆ ਕਿ ਸ਼ਰਾਬ ਫੈਕਟਰੀਆਂ ਤੋਂ ਇਹਨਾਂ ਨੂੰ ਸਵਾ ਸਵਾ ਕਰੋੜ ਰੁਪਈਆ ਆਉਂਦਾ ਹੈ। ਕੀ ਲੱਗਦਾ ਹੈ ਕਿ ਜੋ ਮਾਨ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਪਰਸੈਂਟ ਟੋਲਰੈਂਸ ਰੱਖਦੀ ਹੈ, ਰਮਨ ਅਰੋੜਾ ਦੇ ਉੱਤੇ ਵੀ ਉਹਨਾਂ ਨੇ ਫਿਰ ਕੇਸ ਕੀਤਾ ਕਿ ਉਹਨੇ ਭ੍ਰਿਸ਼ਟਾਚਾਰ ਕੀਤਾ ਹੈ, ਤੇ ਜਦੋਂ ਹਰਪਾਲ ਚੀਮਾ ਤੇ ਗੱਲ ਆਈ ਹੈ, ਵਿੱਤ ਮੰਤਰੀ ਨੇ ਪੰਜਾਬ ਦੇ, ਤੇ ਇਸ ਦੇ ਉੱਤੇ ਵੀ ਪੰਜਾਬ ਸਰਕਾਰ ਗੌਰ ਕਰੇਗੀ ਕਿ ਜਾਂਚ ਹੋ ਸਕਦੀ ਹੈ?
ਜਿਹੜੀ ਅੰਦਰ ਗੱਲ ਹੁੰਦੀ ਨਾ ਵਿਧਾਨ ਸਭਾ ਤੋਂ, ਜਾਂਚ ਕੋਈ ਨਹੀਂ ਹੁੰਦੀ ਹੁੰਦੀ।
ਹੂੰ।
ਅੰਦਰ ਅੰਦਰ ਤੁਸੀਂ ਕੋਈ ਮੈਂਬਰ ਹੀ ਮੰਨਦੇ ਤਾਂ ਪਰਚਾ ਦਰਜ ਨਹੀਂ ਹੁੰਦਾ, ਉੱਥੋਂ ਦਾ ਪ੍ਰੋਟੋਕਾਲ। ਲੇਕਿਨ ਜਿਹੜੇ ਸੰਗੀਨ ਇਲਜ਼ਾਮ ਬਕਾਇਦਾ ਤੌਰ ਤੇ ਪ੍ਰਤਾਪ ਸਿੰਘ ਬਾਜਵੇ ਦੇ ਲਾਏ ਨੇ, ਉਹਨਾਂ ਦਾ ਜਵਾਬ ਅਜੇ ਤੱਕ ਹੁਣ ਤੱਕ ਵਿੱਤ ਮੰਤਰੀ ਨੇ ਨਹੀਂ ਦਿੱਤਾ।
ਜੀ।
ਤੇ ਜਿਹੜਾ ਇਜਲਾਸ ਇਹ ਦੋ ਦਿਨ ਦਾ ਚੱਲਿਆ ਸੀ, ਇਹ ਚ ਸਿਵਾਏ ਦੂਸ਼ਣਬਾਜ਼ੀ ਦੱਸ ਦਿਓ ਮੈਨੂੰ ਕੁਝ ਹੋਇਆ? ਕੁਝ ਕੁਝ ਵੀ ਨਹੀਂ ਹੋਇਆ।
ਬਿਲਕੁਲ।
ਦੂਸ਼ਣਬਾਜ਼ੀ ਹੋਈ ਹੈ। ਜਾਂ ਤੇ ਕੋਈ ਕੰਕਰੀਟ ਫੈਸਲਾ ਲੈਣ ਵਾਸਤੇ ਬੈਠੇ ਹੋ ਸਾਂਝੇ ਰੂਪ 'ਚ, ਫਿਰ ਤੇ ਗੱਲ ਬਣ ਜਾਂਦੀ ਹੈ।
ਜੀ।
ਜਦ ਫੈਸਲਾ ਲਿਆ ਹੀ ਨਹੀਂ, ਇਹੋ ਕੁਝ ਹੀ ਕਰਨਾ ਸੀ, ਪਰ ਇਜਲਾਸ ਬੁਲਾ ਕੇ ਕਰੋੜਾਂ ਰੁਪਏ ਜਿਹੜੇ ਬਰਬਾਦ ਕੀਤੇ ਗਏ ਨੇ ਸਾਡੇ ਖਜ਼ਾਨੇ ਦੇ, ਉਹ ਕਿਉਂ ਕੀਤੇ ਗਏ, ਉਹਦਾ ਜਵਾਬ ਦਿਓ ਤੁਸੀਂ ਪਹਿਲਾਂ ਲੋਕਾਂ ਨੂੰ। ਲੋਕ ਪੁੱਛਣਗੇ ਤੁਹਾਨੂੰ।
ਜੀ।
ਮੰਤਰੀ ਸਾਹਿਬ ਨੇ ਪਿਛਲੀਆਂ ਗੱਲਾਂ ਗਿਣਾ ਕੇ ਅਸੀਂ ਆਹ ਕੀਤਾ, ਅਸੀਂ ਉਹ ਕੀਤਾ, ਜੇ ਕੀਤਾ, ਕੰਕਰੀਟ ਫੈਸਲਾ ਕੋਈ ਨਹੀਂ ਲਿਆ ਵੀ ਅਸੀਂ ਆਉਣ ਵਾਲੇ ਸਮੇਂ ਸਿਲਟਿੰਗ ਦਾ ਕੀ ਕਰਾਂਗੇ, ਹੜ੍ਹਾਂ ਨੂੰ ਰੋਕਣ ਲਈ ਪ੍ਰਬੰਧ ਕੀ, ਕੁਛ ਨਹੀਂ ਕੀਤਾ ਉਹਦੇ ਉੱਤੇ ਨਾ।
ਹੂੰ।
ਇਸੇ ਕਰਕੇ ਜਿਹੜੀ ਤੁਸੀਂ ਗੱਲ ਕਰਦੇ ਵੀ ਜਾਂਚ ਜੂੰਚ ਜਾਂਚ ਜੂੰਚ ਕੋਈ ਨਹੀਂ ਹੋਣੀ ਉੱਥੇ, ਇਲਜ਼ਾਮ ਲੱਗ ਗਏ ਸੋ ਲੱਗ ਗਏ ਜੀ।
ਜੀ। ਅਖੀਰ ਦੇ ਵਿੱਚ ਮੈਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰਨਾ ਚਾਹੂੰਗੀ। ਕੱਲ ਬਿਕਰਮ ਸਿੰਘ ਮਜੀਠੀਆ ਨੂੰ ਹਾਈ ਕੋਰਟ ਤੋਂ ਰਾਹਤ ਮਿਲੀ ਹੈ, ਹਾਲਾਂਕਿ ਉਹ ਕੋਈ ਵੱਡੀ ਰਾਹਤ ਨਹੀਂ ਮਿਲੀ, ਪਰ ਫਿਰ ਵੀ ਕੀ ਬੋਲੀ ਹੈ ਹਾਈ ਕੋਰਟ, ਇਸ ਬਾਰੇ ਗੱਲ ਕਰ ਦਿਓ।
ਵੇਖੋ, ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਪ੍ਰਕਾਰ ਦੀ ਬਹੁਤੀ ਰਾਹਤ ਨਹੀਂ ਦਿੱਤੀ। ਜਿਹੜਾ ਤੀਹ ਜੁਲਾਈ ਨੂੰ ਇੱਕ ਕੇਸ ਦਰਜ ਹੋਇਆ ਸੀਗਾ ਵੀ ਇਹਨੇ ਵਿਜੀਲੈਂਸ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਹੈ,
ਜੀ।
ਉਹ ਪਰਚਾ ਦਰਜ ਹੋਇਆ ਸੀ, ਇਹਨੇ ਉਹਦੀ ਜਿਹੜੀ ਸੀ ਐਫ ਆਈ ਏ ਕੁਐਸ਼ ਕਰਨ ਦੀ ਗੱਲ ਕੀਤੀ ਤੇ ਕਹਿ ਦਿੱਤਾ ਵੀ ਜਦੋਂ ਵੀ ਤੁਸੀਂ ਇਹਦੇ ਖਿਲਾਫ ਕੋਈ ਕਾਰਵਾਈ ਕਰਨੀ ਆ, ਇਹਨੂੰ ਸੱਤ ਦਿਨ ਦਾ ਪਹਿਲਾਂ ਨੋਟਿਸ ਦੇਣਾ।
ਜੀ।
ਉਹਨੂੰ ਕੋਈ ਬਹੁਤੀ ਅਸੀਂ ਰਾਹਤ ਨਹੀਂ ਕਹਿ ਸਕਦੇ ਵੀ ਸੱਤ ਨੋਟਿਸ ਦੇ ਕੇ ਵੀ ਜੇ ਉਹ ਕਾਰਵਾਈ ਕਰ ਦਿੰਦੇ, ਫਿਰ ਤੁਸੀਂ ਕੀ ਕਰ ਲਓ।
ਬਿਲਕੁਲ। ਜੀ।
ਜੀ, ਹੁਕਮ।
ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ, ਸ਼ੁਕਰੀਆ, ਧੰਨਵਾਦ।